ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਗੁਰਦੁਆਰਾ ਭਵਾਨੀਗੜ੍ਹ, ਕਾਰ ਸੇਵਾ ਚੱਲ ਰਹੀ ਹੈ। ਹੁਣ ਕਾਰ ਸੇਵਾ ਸੰਗਤ ਦੇ ਵੀ ਦਰਸ਼ਨ ਕਰਾਉਣੇ ਆ, ਸੰਗਤਾਂ ਸੇਵਾ ਕਰ ਰਹੀਆਂ, ਗੁਰੂ ਘਰ ਦੇ ਵੀ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕਾਰ ਸੇਵਾ ਚੱਲ ਰਹੀ ਹੈ ਗੁਰਦੁਆਰਾ ਭਵਾਨੀਗੜ੍ਹ, Sant Baba Kirpal Singh Ji ਸੇਵਾ ਕਰਾ ਰਹੇ ਨੇ। ਅੱਜ ਜਥੇਦਾਰ ਸਾਹਿਬ ਖੜੇ ਨੇ ਇੱਧਰ। ਵਾਹਿਗੁਰੂ ਵਾਹਿ, ਧੰਨ ਹੈ ਸੇਵਾ ਇਹਨਾਂ ਦੀ। ਵਾਹਿਗੁਰੂ ਵਾਹਿਗੁਰੂ। ਪਿੱਲਰ ਕੋ ਕਿੱਡੇ ਕਿੱਡੇ ਪਿੱਲਰ। ਵਾਹਿਗੁਰੂ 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 ਵਾਹਿਗੁਰੂ। ਆ ਡੈਂਪਰ ਚੱਲ ਰਿਹਾ ਇੱਧਰ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਾਰ ਸੇਵਾ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੋਰ ਵੀ ਵਿਖਾਉਣ, ਸੰਗਤ ਸੇਵਾ ਕਰਦੇ। ਸਤਿਨਾਮ ਵਾਹਿਗੁਰੂ। ਆ ਵੇਖੋ, ਪਾਣੀ ਪਾ ਪਾ ਕੇ ਪਿੱਲਰਾਂ ਤੇ, ਐ ਥੋੜਾ ਵੀ ਧੁੱਪ ਲੱਗ ਜੂ। ਵਾਹਿਗੁਰੂ ਵਾਹਿਗੁਰੂ। ਆ ਮਿਸਤਰੀ ਸਿੰਘ ਪਿੱਲਰ ਬਣ ਰਹੇ ਨੇ ਇੱਧਰ, ਵੇਖੋ ਕਿੰਨਾ ਮਜ਼ਬੂਤੀ ਕੰਮ ਕਰ ਰਹੇ ਨੇ। ਦਿਵਾਨ ਹਾਲ ਬਣ ਰਿਹਾ ਗੁਰਦੁਆਰਾ ਭਵਾਨੀਗੜ੍ਹ। ਵਾਹਿਗੁਰੂ ਵਾਹਿਗੁਰੂ। ਮਿਸਤਰੀ ਵੀ ਬਹੁਤ ਮਿਹਨਤ ਕਰ ਰਹੇ ਨੇ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦਮੂਸਾ ਲਾ ਰਹੀ ਸੰਗਤ, ਐ ਥੋੜਾ ਵੀ ਪੋਲਾ ਰਹਿ ਜੂ ਥਾਂ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ, ਸਰੀਆ ਮਾਂਜ ਮਾਂਜ ਕੇ ਥੋੜਾ ਜੰਗਾਲ ਲੱਗਿਆ ਰਹਿ ਜੂ। ਕਾਰ ਸੇ ਵਾਲੇ ਕਮਾਲ ਕਰ, ਸਫਾਈ ਨਹੀਂ ਇਹਨਾਂ ਨਾਲ ਦੀ ਕਰ ਸਕਦਾ ਕੋਈ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ ਕਿਵੇਂ ਸਰੀਆ ਮਾਂਜ ਰਹੀ ਹੈ ਸੰਗਤ, ਸੇਵਾਦਾਰ ਵੀ ਵੇਖੋ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਸੇਵਾਦਾਰ ਸੀਮੈਂਟ ਲਿਆ ਰਹੇ ਨੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਧਰ ਆ ਬੀਬੀਆਂ ਦੀ ਸੰਗਤ ਦੇਖੋ, ਝਾੜੂ ਲਾ ਰਹੀ, ਝਾੜੂ ਦੀ ਸੇਵਾ ਚੱਲ ਰਹੀ ਹੈ ਇੱਧਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਸੇਵਾਦਾਰ ਬਜਰੀ ਇਕੱਠੀ ਕਰ ਰਹੇ ਨੇ। ਵਾਹਿਗੁਰੂ। ਸੇਵਾ ਸਵੇਰ ਦੇ ਲੱਗ ਰਹੇ ਨੇ ਤੇ ਕਈਆਂ ਦੇ ਨਾਲ ਬਹੁਤ ਸੇਵਾ ਕਰਦੀ ਆ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ। ਆਹ ਮਾਤਾ ਜੀ ਸਵੇਰ ਦੀ ਬਰਤਨ ਮਾਂਜ ਮਾਂਜ ਕੇ ਵੇਖੋ ਕਿੰਨੇ ਗਲਾਸ ਸਾਫ਼ ਕਰ ਰੱਖੇ ਨੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਧਰ ਆ ਕਾਰ ਸੇਵਾ ਚੱਲ ਰਹੀ, ਮਿਸਤਰੀ ਸਿੰਘ ਲੱਗ ਰਹੇ ਨੇ ਇਧਰ ਚਿਣਾਈ ਦਾ ਕੰਮ। ਆ ਫੋਰਮੈਨ ਮਿਸਤਰੀ ਆਪ ਲੱਗ ਰਹੇ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੋਰ ਆ ਸੰਗਤਾਂ ਸੇਵਾ ਕਰ ਰਹੀਆਂ, ਜਥੇਦਾਰ ਬੈਠੇ ਨੇ ਇੱਧਰ। ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਆ ਟਰੈਕਟਰ ਚੱਲ ਰਿਹਾ ਇੱਧਰ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।